ਅੱਜ ਵੀ ਉਹੀ ਊਚ ਨੀਚ ਦੀ ਗੱਲ, ਅੱਜ ਵੀ ਸਮਾਜ ਦੇ ਵਿੱਚ ਅਮੀਰੀ ਗਰੀਬੀ ਦਾ ਪਾੜਾ, ਜਿਹਨੂੰ ਮਿਟਾਉਣ ਦੇ ਲਈ ਸਾਡੇ ਗੁਰੂਆਂ ਨੇ ਜ਼ੋਰ ਲਾਇਆ, ਇਸ ਵਿਚਾਰਧਾਰਾ ਨੂੰ ਫੈਲਾਇਆ, ਪਰ ਅੱਜ ਵੀ ਉੱਥੇ ਹੀ ਜਿਹੜਾ ਸਾਰਾ ਕੁਝ ਜਿਹੜਾ ਉਹ ਬਾਕੀ ਪਿਆ ਹੈ। ਹੁਣ ਤੁਸੀਂ ਦੇਖੋ, ਜੇ ਅਸੀਂ ਗੱਲ ਕਰੀਏ, ਅੱਜ ਮੈਂ ਚਾਹੂੰਗਾ ਕਿ ਜਿਹੜੀਆਂ ਗੱਲਾਂ ਤੁਹਾਨੂੰ ਸਿੱਖਿਆ ਕਿਤਾਬਾਂ ਚੋਂ ਨਹੀਂ, ਜਿਵੇਂ ਤੇ ਸਾਥੀ ਨੇ ਕਿਹਾ ਸੀ ਮਿਲਣੀਆਂ, ਕੁਝ ਗੱਲਾਂ ਉਹ ਕਰਾਂਗੇ ਆਪਾਂ ਜਿਹੜੀਆਂ ਤੁਹਾਨੂੰ ਕਿਤੋਂ ਮਿਲੀਆਂ ਹੀ ਨਹੀਂ। ਗੁਰੂ ਨਾਨਕ ਦੇਵ ਜੀ ਨੇ ਯਾਤਰਾ ਕੀਤੀ, ਕਿੱਥੇ ਗਏ? ਐਮਨਾਬਾਦ ਦਾ ਨਾਂ ਸੁਣਿਆ? ਐਮਨਾਬਾਦ ਕਿੱਥੇ ਆਪਣਾ ਬਾਈ? ਉਹਨੂੰ ਪਹਿਲਾਂ ਸੈਦਪੁਰ ਕਹਿੰਦੇ ਸੀ। ਉੱਥੇ ਗਏ, ਸ਼ੁਰੂਆਤ ਦੇਖੋ, ਉੱਥੇ ਜਾ ਕੇ ਕੀ ਕੀਤਾ, ਕਿਹਦੇ ਕੋਲੇ ਰਹੇ ਰਾਤ? ਤੁਸੀਂ ਸੁਣਿਆ ਹੋਣਾ, ਰਾਤ ਕੱਟੀ ਕਿਹਦੇ ਕੋਲੇ, ਰੋਟੀ ਖਾਧੀ? ਨਾਂ ਸੁਣਿਆ ਨਾ ਭਾਈ ਲਾਲੋ ਦਾ। ਭਾਈ ਲਾਲੋ ਦੇ ਘਰੇ ਉਹ ਰਾਤ ਠਹਿਰੇ, ਮਲਕ ਭਾਗੋ ਕੋਲੇ ਨਹੀਂ ਗਏ। ਔਰ ਉਸ ਸਮੇਂ ਸਮਾਜ ਦੀ ਹਾਲਤ ਜਿਹੜੀ ਕੀ ਸੀ, ਮਾਈ ਜਿਹੜਾ ਭਾਈ ਲਾਲੋ ਸੀ ਸੂਦਰ ਸੀ, ਉਹ ਉਹਦੀ ਵਿਰੋਧਤਾ ਕੀਤੀ ਵੀ ਤੁਸੀਂ ਉਹਨਾਂ ਦੇ ਘਰੇ, ਸੂਦਰਾਂ ਦੇ ਘਰੇ ਜਿਹੜਾ ਹੈਗਾ ਖਾਣਾ ਖਾਧਾ, ਉੱਥੇ ਰਹੇ। ਉਹ ਨਾ ਸਿਰਫ ਉੱਥੇ ਰਹੇ, ਬਲਕਿ ਤੁਹਾਡੀ ਜਾਣਕਾਰੀ 'ਚ ਵਾਧਾ ਕਰ ਦਈਏ ਕਿ ਜਿਹੜਾ ਭਾਈ ਲਾਲੋ ਨੂੰ ਸਿੱਖ ਪ੍ਰਚਾਰਕ, ਪਹਿਲਾ ਸਿੱਖ ਪ੍ਰਚਾਰਕ ਕੌਣ ਥਾਪਿਆ? ਕਿਹਨੂੰ ਥਾਪਿਆ? ਭਾਈ ਲਾਲੋ ਨੂੰ। ਉਸ ਤੋਂ ਬਾਅਦ ਗੁਰੂਆਂ ਨੇ ਯਾਤਰਾ ਕੀਤੀ, ਮੁਲਤਾਨ ਗਏ, ਤਲੰਬਾ ਨਗਰਾ, ਕੋਈ ਸੱਜਣ ਠੱਗ ਦਾ ਨਾਂ ਸੁਣਿਆ ਹੋਣਾ। ਸੱਜਣ ਠੱਗ ਦੇ ਕੋਲੇ ਗਏ, ਜਿਹੜਾ ਇਹ ਸੀਗਾ ਕਿ ਉੱਥੇ ਜੋ ਕੋਈ ਉਹਦੀ ਧਰਮਸ਼ਾਲਾ ਚ ਕੋਈ ਆਉਂਦਾ ਸੀ, ਉਹਨੂੰ ਠੱਗਦੇ ਸੀ, ਉਹਨੂੰ ਮਾਰਦੇ ਸੀ, ਮਾਰ ਦਿੰਦਾ ਸੀ ਉਹ। ਮਤਲਬ ਇੱਕ ਤਰ੍ਹਾਂ ਦਾ ਉਹ ਜਿਵੇਂ ਅੱਜ ਕੱਲ੍ਹ ਦੇ ਗੈਂਗਸਟਰ ਹੈ, ਇਸ ਤਰ੍ਹਾਂ ਦਾ ਮਨੁੱਖ ਸੀ ਉਹ। ਜਾਣੀ ਤਰਕ ਦੀ ਗੱਲ ਕਰਦੇ ਆ, ਉੱਥੇ ਰਾਤ ਠਹਿਰੇ, ਉਹਨਾਂ ਨੂੰ ਸਮਝਾਇਆ, ਤਰਕ ਨਾਲ ਸਮਝਾਇਆ, ਇੰਨਾ ਅਸਰ ਹੋਇਆ, ਸੱਜਣ ਠੱਗ ਜਿਹੜਾ ਸੀ ਉਹ ਕੀ ਬਣਿਆ? ਉਹ ਦੂਜਾ ਪ੍ਰਚਾਰਕ ਬਣਿਆ ਸਿੱਖੀ ਦਾ। ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀਗਾ, ਜਬ ਲਗ ਦੁਨੀਆ ਰਹੀਏ ਨਾਨਕ ਕਿਛ ਸੁਣੀਏ ਕਿਛ ਕਹੀਏ। ਸਭ ਤੋਂ ਪਹਿਲਾਂ ਕੀ ਕਰਨਾ ਚਾਹੀਦਾ? ਸੁਣਨਾ ਚਾਹੀਦਾ। ਉਹ ਫਿਰ ਕਿੱਧਰ ਗਏ? ਚਾਰੇ ਦਿਸ਼ਾਵਾਂ ਦੇ ਵਿੱਚ, ਚਾਰੇ ਦਿਸ਼ਾਵਾਂ ਦੇ ਵਿੱਚ ਯਾਤਰਾ ਕੀਤੀ। ਇੱਥੇ ਜਗਨਨਾਥਪੁਰੀ ਉੜੀਸਾ, ਤੁਸੀਂ ਸੋਚ ਕੇ ਦੇਖੋ ਕਿ ਸਾਨੂੰ ਜੇ ਕੋਈ ਕਹਿ ਦੇ ਕਿ ਇੱਥੋਂ ਤੁਰ ਕੇ ਉੱਥੋਂ ਤੱਕ ਜਾਣਾ ਹੈ, ਤੁਹਾਨੂੰ ਹੁਣ ਕਹਿ ਦੇ ਵੀ ਜੇ ਪਿੰਡੋਂ ਆਇਆ ਪਿੰਡੋਂ ਤੁਰ ਕੇ ਜਾਓ। ਘਾਲਣਾ ਦੇਖੋ ਜਿਹੜੀਆਂ ਇਹ ਬਣਾ ਦਿੱਤੀਆਂ ਗਈਆਂ ਕਿ ਅੱਖਾਂ ਮੀਚੀਆਂ ਤੇ ਕਿਤੇ ਤੇ ਕਿਤੇ ਮੱਕੇ ਪਹੁੰਚ ਗਏ। ਦੇਖੋ ਅਸਲ ਕੀ ਹੈ, ਉੜੀਸਾ ਗਏ, ਤੁਰ ਕੇ ਗਏ, ਜਗਨਨਾਥਪੁਰੀ, ਉੱਥੇ ਜਿੱਥੇ ਪੰਡਤ ਆਰਤੀ ਕਰ ਰਹੇ ਸੀ, ਆਰਤੀ ਕਰ ਰਹੇ ਸੀ ਤਾਂ ਉਹਨਾਂ ਨੂੰ ਕੀ ਕਿਹਾ? ਕੀ ਕਿਹਾ ਉਹਨਾਂ ਨੂੰ ਕਿ ਤੁਸੀਂ ਉਹ ਬਾਹਰ ਬੈਠ ਗਏ ਕਿ ਆਓ ਤੁਸੀਂ ਜਿਹੜਾ ਹੈਗਾ ਉਹ ਅੰਦਰ ਆਓ ਵੀ ਆਰਤੀ ਹੋ ਰਹੀ ਹੈ, ਤੁਸੀਂ ਬਾਹਰ ਕਿਉਂ ਬੈਠੇ ਹੋ? ਤਾਂ ਫਿਰ ਸ਼ਬਦ ਕੀ ਉਚਾਰਿਆ? ਕੀ ਸ਼ਬਦ ਉਚਾਰਿਆ ਭਲਾ? ਗਗਨ ਮੇ ਥਾਲ ਰਵੀ ਚੰਦ ਦੀਪਕ ਬਣੇ ਤਾਰਕ ਮੰਡਲ ਮੋਤੀ। ਜਾਣੀ ਦੇਖੋ ਕਿੱਡੀ ਵਿਗਿਆਨਕ ਗੱਲ, ਦੇਖੋ ਸੋਚ ਕੇ ਦੇਖੋ ਕਿ ਕੁਦਰਤ, ਤੁਸੀਂ ਕਿਹੜੀ ਆਰਤੀ ਦੀ ਗੱਲ ਕਰ ਰਹੇ ਹੋ, ਕੁਦਰਤ ਕਿੱਡੀ ਵੱਡੀ ਆਰਤੀ ਜਿਹੜੀ ਹੋ ਰਹੀ ਆ। ਗਗਨ ਮੇ ਥਾਲ ਮਤਲਬ ਜਿਹੜਾ ਆਕਾਸ਼ ਆ ਉਹ ਇੱਕ ਥਾਲ ਹੈ, ਤੇ ਚੰਦ ਤੇ ਤਾਰੇ ਕੀ ਹੈ? ਉਹ ਦੀਪ ਹੈ, ਦੀਵੇ ਨੇ, ਤੇ ਤਾਰੇ ਜਿਹੜੇ ਹੈਗੇ ਆ ਉਹ ਕੀ ਹੈਗੇ ਆ? ਮੋਤੀ ਆ। ਇਹ ਇਹ ਆਰਤੀ ਆ, ਇਹ ਅਸਲ ਆਰਤੀ ਆ ਜਿਹੜੀ ਤੁਸੀਂ ਕਰ ਰਹੇ ਹੋ ਪਖੰਡ ਆ। ਐਵੇਂ ਜਦੋਂ ਮੱਕੇ ਗਏ, ਇਹ ਮੈਂ ਤੁਹਾਨੂੰ ਇਹ ਇਸ ਕਰਕੇ ਦੱਸ ਰਿਹਾ ਕਿ ਗੁਰੂਆਂ ਨੇ ਉਦਾਂ ਹੀ ਨਹੀਂ ਹੈ, ਤਰਕ ਦੇ ਨਾਲ ਜਾ ਜਾ ਕੇ ਲੋਕਾਂ ਨੂੰ ਸਮਝਾ ਕੇ, ਤਰਕ ਨਾਲ ਗੱਲਾਂ ਕਰਕੇ ਉੱਥੇ ਉਹਨਾਂ ਜਗ੍ਹਾ ਤੇ ਗਏ ਜਿੱਥੇ ਪੂਰੀ ਤਰ੍ਹਾਂ ਵਿਚਾਰਧਾਰਕ ਟਕਰਾਓ ਸੀ। ਉੱਥੇ ਗਏ ਜਿੱਥੇ ਪੂਰਾ ਇਸ ਵਿਚਾਰਧਾਰਾ ਦੇ ਉਲਟ ਸੀ। ਮੱਕੇ ਗਏ ਤਾਂ ਮੱਕੇ ਜਾ ਕੇ ਕੀ ਹੁੰਦਾ? ਉੱਥੇ ਉਹ ਬੈਠ ਜਾਂਦੇ ਆ, ਪੈ ਪੈ ਜਾਂਦੇ ਆ, ਤੇ ਪੈਰ ਜਿਹੜੇ ਹੈਗੇ ਆ ਉਹ ਕਿਹੜੇ ਪਾਸੇ ਨੂੰ ਕਰਦੇ ਆ? ਜਿੱਥੇ ਉਹਨਾਂ ਦਾ ਮਸਜਿਦ ਬਣੀ ਆ ਉਹਦੇ ਉਲਟ। ਤਾਂ ਉੱਥੇ ਕੀ ਕਹਿੰਦੇ ਆ ਫਿਰ ਮੁਸਲਮਾਨ ਉਹਨਾਂ ਨੂੰ ਆ ਕੇ? ਮੁਸਲਮਾਨ ਇਹ ਕਹਿੰਦੇ ਆ ਕਿ ਤੁਸੀਂ ਜਿਹੜਾ ਹੈਗਾ ਉਹ ਸਾਡੇ ਪੈਰ ਜਿਹੜੇ ਹੈਗੇ ਆ ਉਹ ਇਧਰਲੇ ਪਾਸੇ ਨੂੰ ਕੀਤੇ ਆ। ਕਿਹੜੇ ਪਾਸੇ ਨੂੰ ਕੀਤੇ ਆ? ਜਿੱਧਰ ਉਹਨਾਂ ਦੀ ਮਸਜਿਦ ਸੀ ਮੱਕੇ, ਪਵਿੱਤਰ ਮਸਜਿਦ ਵਾਲੇ ਪਾਸੇ। ਤਾਂ ਫਿਰ ਉੱਥੇ ਕਿਵੇਂ ਉਹਨਾਂ ਨੂੰ ਸਮਝਾਇਆ? ਮੈਂ ਇਹ ਗੱਲਾਂ ਕਿਉਂ ਕਰ ਰਿਹਾ? ਤੁਸੀਂ ਦੇਖੋ ਕਿ ਅੱਜ ਤੁਸੀਂ ਕਿਸੇ ਨੂੰ ਕੋਈ ਗੱਲ ਕਹਿ ਦਿਓ ਤੇ ਤੁਹਾਨੂੰ ਕੀ ਕਰਦੇ ਆ, ਗਾਲਾਂ ਧੀਆਂ ਭੈਣਾਂ ਦੀਆਂ ਤੱਕ ਹੋ ਜਾਂਦਾ। ਤਾਂ ਉਹਨਾਂ ਨੇ ਕਿਵੇਂ ਕਿਹਾ ਕਿ ਦਲੀਲ ਨਾਲ ਗੱਲ ਕਰਨੀ ਚਾਹੀਦੀ ਆ, ਕਿਵੇਂ ਲੋਕਾਂ ਨੂੰ ਉਹ ਤਰਕ ਨਾਲ ਸਮਝਾਉਂਦੇ ਸੀ। ਉਹਨਾਂ ਨੇ ਕਿਹਾ ਕਿ ਮੇਰੇ ਪੈਰ ਉਸ ਪਾਸੇ ਕਰ ਦਿਓ। ਕਿਹੜੇ ਪਾਸੇ ਕਰ ਦਿਓ? ਜਿੱਧਰ ਫਿਰ ਰੱਬ ਨਹੀਂ ਹੈਗਾ। ਵੀ ਤੁਸੀਂ ਸਮਝਦੇ ਕਿ ਰੱਬ ਇੱਥੇ ਹੀ ਸੀਮਤ ਆ, ਇੱਥੇ ਸੀਮਤ ਨਹੀਂ ਹੈਗਾ, ਰੱਬ ਤਾਂ ਫਿਰ ਸਾਰੇ ਥਾਈਂ ਆ। ਐਵੇਂ ਤੁਸੀਂ ਹੋਰ ਦੇਖੋ ਕਾਂਸ਼ੀ, ਇਹ ਗੱਲਾਂ ਤੁਸੀਂ ਸੁਣੀਆਂ ਵੀ ਹੋ ਸਕਦਾ ਹੋਣੀਆਂ। ਇਹ ਗੱਲ ਮੈਂ ਇਸ ਕਰਕੇ ਕਰ ਰਿਹਾ ਕਿ ਉਹਨਾਂ ਨੇ ਦਲੀਲਾਂ ਦੇ ਨਾਲ ਜਾ ਜਾ ਕੇ ਲੋਕਾਂ ਨੂੰ ਕਾਇਲ ਕਰਕੇ ਸਮਝਾਇਆ ਕਿ ਅਸਲ ਦੇ ਵਿੱਚ ਇਹ ਜੀਵਨ ਕੀ ਹੈ, ਇਹ ਜ਼ਿੰਦਗੀ ਕੀ ਹੈ, ਸੱਚ ਕੀ ਹੈ, ਸੱਚਾਈ ਕੀ ਹੈ, ਇਹਦੇ ਬਾਰੇ ਉਹਨਾਂ ਨੇ ਸਮਝਾਇਆ। ਸਾਰੇ ਗੁਰੂਆਂ ਦੀ ਆਪਾਂ ਜੇ ਗੱਲ ਕਰੀਏ, ਥੋੜੀ ਥੋੜੀ ਗੱਲ ਕਰਕੇ ਆਪਾਂ ਮੇਨ ਗੱਲ ਤੇ ਪਹੁੰਚਾਂਗੇ। ਗੁਰੂ ਅੰਗਦ ਦੇਵ ਜੀ ਦੀ ਗੱਲ ਲੈ ਲਓ। ਗੁਰੂ ਅੰਗਦ ਦੇਵ ਜੀ ਨੇ ਗੁਰਮੁਖੀ ਲਿਪੀ ਜਿਹੜੀ ਹੈਗੀ ਉਹ ਤਿਆਰ ਕੀਤੀ ਕਿ ਇਹ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ, ਜਿਹੜੀ ਬਾਣੀ ਹੈ ਗੁਰੂਆਂ ਦੀ, ਜਿਹੜੀ ਹੋਰ ਭਗਤਾਂ ਦੀ ਬਾਣੀ ਇਕੱਤਰ ਕੀਤੀ ਆ, ਉਹ ਲੋਕਾਂ ਤੱਕ ਸੌਖੀ ਭਾਸ਼ਾ ਦੇ ਵਿੱਚ ਪਹੁੰਚੇ, ਲੋਕ ਉਹਨੂੰ ਸਮਝਣ।
ਐਵੇਂ ਗੁਰੂ ਅਮਰਦਾਸ, ਉਹਨਾਂ ਨੇ ਲੰਗਰ ਪ੍ਰਥਾ ਚਲਾਈ। ਔਰ ਇੱਕ ਤੁਹਾਨੂੰ ਗੱਲ ਦੱਸੀਏ ਕਿ ਜਿਹੜੀ ਮੈਂ ਪਹਿਲਾਂ ਗੱਲ ਕੀਤੀ ਸੀ ਤੁਹਾਨੂੰ ਕਿ ਸਿੱਖੀ ਦਾ ਮੂਲ ਤੱਤ ਜਿਹੜੇ ਸੀਗੇ ਕਿ ਜ਼ਬਰ ਦੇ ਖਿਲਾਫ ਲੜਨਾ ਹੈ, ਜ਼ਬਰ ਦੇ ਖਿਲਾਫ ਬੋਲਣਾ ਹੈ, ਉਹ ਵਿਚਾਰਧਾਰਾ ਜਿਹੜੀ ਗੁਰੂ ਨਾਨਕ ਤੋਂ ਸ਼ੁਰੂ ਹੋਈ। ਕਹਿੰਦੇ ਜਦੋਂ ਹਮਾਯੂੰ ਆਇਆ, ਕਿੰਨਾ ਕੁ ਲੰਮਾ ਮੰਗੇ ਲਾ ਦਈਏ ਆਪਾਂ ਇਹ, ਕਿਉਂਕਿ ਬਹੁਤ ਸਾਰੀਆਂ ਗੱਲਾਂ ਮੈਂ ਚਾਹੁੰਦਾ ਸੀ ਜਿਹੜੀਆਂ। ਹਮਾਯੂੰ ਕੌਣ ਸੀ ਭਲਾ ਪਤਾ ਹੋਵੇ ਤੁਹਾਨੂੰ? ਹਮਾਯੂੰ ਜਿਹੜਾ ਅਕਬਰ ਦਾ ਬੇਟਾ ਸੀ, ਬਾਬਰ ਦਾ ਬੇਟਾ ਸੀ। ਤਾਂ ਉਹ ਕਹਿੰਦੇ ਜਿਹੜੇ ਦੂਸਰੇ ਗੁਰੂ ਜੀ ਕੋਲੇ ਗਏ, ਉਹ ਗਏ ਤੇ ਉਹ ਕੁਸ਼ਤੀਆਂ ਕਰਵਾ ਰਹੇ ਸੀ ਉੱਥੇ। ਤਾਂ ਜਾ ਕੇ ਜਦੋਂ ਉੱਥੇ ਉਹ ਗਏ, ਮਤਲਬ ਹਮਾਯੂੰ ਗਏ, ਤੇ ਉਹਨਾਂ ਨੇ ਧਿਆਨ ਨਾ ਦਿੱਤਾ, ਤੇ ਕਹਿੰਦੇ ਹਮਾਯੂੰ ਨੇ ਕਿਰਪਾਨ ਕੱਢ ਲਈ। ਜਦੋਂ ਕਿਰਪਾਨ ਕੱਢ ਲਈ, ਕਿਉਂ ਕੱਢ ਲਈ? ਕਿ ਤੁਸੀਂ ਮੈਨੂੰ ਇਗਨੋਰ ਕੀਤਾ, ਵੀ ਮੈਂ ਮਤਲਬ ਬਾਦਸ਼ਾਹ ਆਇਆ ਤੇ ਮੈਨੂੰ ਤੁਸੀਂ ਜਿਹੜਾ ਹੈਗਾ ਉਹ ਬਿਠਾਇਆ ਨਹੀਂ ਹੈ। ਤਾਂ ਦੇਖੋ ਕਿੱਡੀ ਵੱਡੀ ਗੱਲ ਕੀਤੀ ਗੁਰੂ ਅੰਗਦ ਦੇਵ ਜੀ ਨੇ। ਉਹਨਾਂ ਨੇ ਕਿਹਾ ਕਿ ਜਿੱਥੇ ਤੂੰ ਕਿਰਪਾਨ ਕੱਢਣੀ ਸੀ, ਕਿਉਂਕਿ ਸ਼ੇਰ ਸ਼ਾਹ ਸੂਰੀ ਨੇ ਉਹਨੂੰ ਹਰਾਇਆ ਸੀ, ਵੀ ਉੱਥੇ ਤਾਂ ਤੂੰ ਬੋਲਿਆ ਨਹੀਂ ਹੈ ਤੇ ਇੱਥੇ ਜਿਹੜਾ ਹੈਗਾ ਉਹ ਮੈਨੂੰ ਡਰਾਉਣ ਦੀ ਕੋਸ਼ਿਸ਼ ਕਰ ਰਿਹਾ। ਕਹਿਣ ਦਾ ਮਤਲਬ ਕੀ ਹੈ ਕਿ ਵਿਚਾਰਧਾਰਾ ਇਹੀ ਤੁਰੀ ਆਉਂਦੀ ਸੀ ਵੀ ਜਿੱਥੇ ਵੀ ਕੋਈ ਜ਼ਬਰ ਕਰਦਾ ਉਹਤੇ ਝੁਕਣਾ ਨਹੀਂ ਹੈਗਾ, ਉਹਦੇ ਨਾਲ ਸਮਝੌਤਾ ਨਹੀਂ ਕਰਨਾ ਹੈ। ਅਮਰਦਾਸ ਜੀ ਕੋਲੇ ਜਦੋਂ ਕਹਿੰਦੇ ਅਕਬਰ ਗਿਆ, ਅਕਬਰ ਨੇ ਜਾ ਕੇ ਜਦੋਂ ਕਿਹਾ ਕਿ ਮੈਂ ਗੱਲਬਾਤ ਕਰਨੀ ਆ, ਤੇ ਅਮਰਦਾਸ ਜੀ ਨੇ ਕਿਹਾ, ਗੁਰੂ ਅਮਰਦਾਸ ਜੀ ਨੇ ਕਿਹਾ ਕਿ ਤੁਸੀਂ ਪਹਿਲਾਂ ਬੈਠੋ ਉੱਥੇ ਜਾ ਕੇ ਪੰਗਤ ਦੇ ਵਿੱਚ। ਇਹ ਸਿਧਾਂਤ ਹੈ ਸਿੱਖੀ ਦਾ, ਪਹਿਲਾਂ ਪੰਗਤ ਵਿੱਚ ਬੈਠੋ, ਉਸ ਤੋਂ ਬਾਅਦ ਮੇਰੇ ਨਾਲ ਗੱਲ ਕਰੋ। ਔਰ ਗੁਰੂ ਅਰਜਨ ਦੇਵ ਜੀ ਦੀ ਗੱਲ ਕਰੀਏ, ਦੇਖੋ ਮੈਂ ਜਿਹੜੀ ਇੱਕ ਗੱਲ ਕਰਨੀ ਭੁੱਲ ਗਿਆ, ਉਹ ਨੋਟ ਕਰੋ ਕਿ ਜਿਹੜੀ ਆਪਾਂ ਇਹ ਕਹਿ ਦਿੰਦੇ ਆ ਕਿ ਜੋ ਲਹਿਰ ਉੱਠਦੀ ਆ ਸਮਾਜ ਦੇ ਵਿੱਚ, ਉਹ ਉੱਠਦੀ ਕਿੱਦਾਂ? ਉਹ ਜਿਹੜੇ ਉਸ ਸਮੇਂ ਦੇ ਹਾਲਤ ਹੁੰਦੇ ਆ, ਹਾਲਤਾਂ ਦੇ ਵਿੱਚੋਂ ਲਹਿਰਾਂ ਪੈਦਾ ਹੁੰਦੀਆਂ। ਹਾਲਤ ਉਦੋਂ ਕੀ ਸੀ, ਥੋੜੀ ਜਿਹੀ ਗੱਲ ਸਮਝਾ ਦਈਏ ਕਿ ਹਾਲਤ ਉਦੋਂ ਇਹ ਸੀ ਲੋਕਾਂ ਦੀ ਕਿ ਜਿਹੜੀ ਜ਼ਮੀਨ ਹੈ, ਕਿਉਂਕਿ ਪੈਦਾਵਾਰ ਤਾਂ ਜ਼ਮੀਨ ਤੋਂ ਹੀ ਹੁੰਦੀ ਹੈ ਨਾ ਮੇਨਲੀ, ਜ਼ਮੀਨ ਉਦੋਂ ਲੋਕਾਂ ਦੀ ਨਹੀਂ ਸੀ ਹੈ। ਜ਼ਮੀਨ ਕਿਹਦੀ ਸੀ ਉਦੋਂ? ਜ਼ਮੀਨ ਉਦੋਂ ਬਾਦਸ਼ਾਹ ਦੀ ਸੀ। ਕਿਹਦੀ ਹੁੰਦੀ ਸੀ? ਬਾਦਸ਼ਾਹ ਦੀ ਜ਼ਮੀਨ ਸੀ। ਤੇ ਬਾਦਸ਼ਾਹ ਫਿਰ ਆਪਦੇ ਜਗੀਰਦਾਰ ਉਹਨਾਂ ਨੂੰ ਜ਼ਮੀਨਾਂ ਵੰਡ ਦਿੰਦਾ ਸੀ, ਕਿਸੇ ਨੂੰ ਅੱਠ ਪਿੰਡ ਦੇ ਤੇ, ਕਿਸੇ ਨੂੰ ਕਿੰਨੇ ਪਿੰਡ ਦੇ ਤੇ, ਦਸ ਪਿੰਡ ਦੇ ਤੇ। ਤਾਂ ਜਗੀਰਦਾਰ ਫਿਰ ਉਹ ਜ਼ਮੀਨ ਤੇ ਲੋਕਾਂ ਤੋਂ ਕੰਮ ਕਰਾਉਂਦੇ ਸੀ, ਜਿਨ੍ਹਾਂ ਨੂੰ ਮੁਜ਼ਾਰੇ ਕਹਿੰਦੇ ਸੀ। ਕੀ ਕਹਿੰਦੇ ਸੀ? ਇਹ ਨੋਟ ਕਰਿਓ ਗੱਲ, ਕਿਉਂਕਿ ਉਦਾਂ ਦੇ ਹਾਲਾਤ ਕੀ ਸੀ ਉਦੋਂ, ਜਿਹੜੇ ਲੋਕ ਸੀ ਉਹਨਾਂ ਕਿਸੇ ਕੋਲੇ ਕੋਈ ਜ਼ਮੀਨ ਨਹੀਂ ਹੈ ਸੀ, ਉਹ ਸਿਰਫ ਲੋਕ ਜ਼ਮੀਨਾਂ ਤੇ ਕੰਮ ਕਰਨ ਵਾਲੇ ਲੋਕ ਸੀ। ਜ਼ਮੀਨ ਉਦੋਂ ਬਾਦਸ਼ਾਹ ਦੀ ਹੁੰਦੀ ਸੀ, ਬਾਦਸ਼ਾਹ ਅਗਾਂਹ ਜ਼ਗੀਰਦਾਰਾਂ ਨੂੰ ਜ਼ਮੀਨਾਂ ਵੰਡ ਦਿੰਦਾ ਸੀ, ਤੇ ਫਿਰ ਉਹ ਕੀ ਕਰਦੇ ਸੀ, ਜਿਹੜੇ ਲੋਕ ਕੰਮ ਕਰਨ ਵਾਲੇ ਸੀ ਉਹਨਾਂ ਤੋਂ ਫਿਰ ਉਹ ਕੀ ਕਰਦੇ ਸੀਗੇ, ਕੰਮ ਉਹ ਕਰਦੇ ਸੀ ਤੇ ਸਾਰਾ ਕੁਝ ਲੁੱਟ ਕੇ ਜਿਹੜਾ ਹੈਗਾ ਉਹ ਅਗਾਂਹ ਬਾਦਸ਼ਾਹ ਤੱਕ। ਕਿਵੇਂ ਸੀ? ਜੇ ਮੰਨ ਲਓ ਕੁਆਂਟਲ ਕਣਕ ਹੋ ਗਈ ਹੈ, ਕੁਆਂਟਲ ਕਣਕ ਚੋਂ ਪੰਜਾਹ ਕਿਲੋ ਕਣਕ ਸਿੱਧੀ ਜਿਹੜੀ ਬਾਦਸ਼ਾਹ ਕੋਲੇ ਚਲੀ ਗਈ, ਉਹਦੇ ਚੋਂ ਤੀਹ ਕਿੱਲੋ ਜ਼ਗੀਰਦਾਰ ਨੇ ਲੈ ਲਈ, ਤੇ ਕਿੰਨੀ ਰਹਿ ਗਈ? ਜਿਹੜਾ ਕੰਮ ਕਰਨ ਵਾਲਾ ਕਾਮਾ ਕਿਸਾਨ ਆ, ਉਹਦੇ ਕੋਲ ਕਿੰਨੀ ਕਿੰਨੀ ਉਪਜ ਰਹਿ ਗਈ ਬਈ? ਮੰਨ ਲਓ ਦਸ ਵੀਹ ਕਿੱਲੋ। ਤਾਂ ਉਹਨਾਂ ਦੇ ਪਰਿਵਾਰ ਨੂੰ ਪਾਲਣਾ ਔਖਾ ਸੀ ਉਸ ਸਮੇਂ। ਜਦੋਂ ਲਹਿਰ ਦੀ ਗੱਲ ਹੈ, ਜਗੀਰੂ ਪ੍ਰਬੰਧ ਕੀ ਸੀ, ਮੈਂ ਤੁਹਾਨੂੰ ਸਮਝਾਉਣ ਲੱਗਿਆ ਵੀ ਕਿਦੋਂ ਕਿਵੇਂ ਲਹਿਰ ਉੱਠੀ। ਤਾਂ ਉਦੋਂ ਜਿਹੜੇ ਲੋਕ ਸੀ ਉਹ ਆਰਥਿਕ ਤੌਰ ਤੇ ਬਹੁਤ ਜ਼ਿਆਦਾ ਬੁਰੀ ਮਾੜੀ ਹਾਲਤ ਸੀ ਉਹਨਾਂ ਲੋਕਾਂ ਦੀ। ਇਦਾਂ ਜਿਹੜੀ ਆਪਾਂ ਕਹਿੰਦੇ ਲਹਿਰ ਉਦਾਂ ਹੀ ਉੱਠ ਖੜੀ, ਇਦਾਂ ਨਹੀਂ ਹੈ। ਉਸ ਸਮੇਂ ਇੱਕ ਤਰ੍ਹਾਂ ਦੀ ਉਹ ਕਿਸਾਨੀ ਲਹਿਰ ਸੀ, ਉਹ ਜ਼ਮੀਨ ਜ਼ਮੀਨ ਦੀ ਪ੍ਰਾਪਤੀ ਲਈ ਹਲਵਾਕਾਂ ਦੀ ਉਹ ਲਹਿਰ ਸੀ, ਮੁਜ਼ਾਹਰਿਆਂ ਦੀ ਲਹਿਰ ਸੀ। ਤਾਈਏ ਦਾ ਜਦੋਂ ਗੁਰੂ ਅਮਰਦਾਸ ਕੋਲੇ, ਗੁਰੂ ਅਰਜਨ ਦੇਵ ਜੀ ਕੋਲੇ ਅਕਬਰ ਜਾਂਦਾ ਹੈ, ਤਾਂ ਅਕਬਰ ਨੇ ਪਹਿਲੀ ਮੰਗ ਹੀ ਇਹ ਰੱਖੀ, ਅਕਬਰ ਤੋਂ ਮੰਗ ਰੱਖੀ ਆਪਣਾ ਗੁਰੂ ਅਰਜਨ ਦੇਵ ਜੀ ਨੇ ਕਿ ਤੁਸੀਂ ਜ਼ਮੀਨਾਂ ਦਾ ਜਿਹੜਾ ਮਤਲਬ ਮਾਮਲਾ ਜਿਹੜਾ ਹੈਗਾ ਉਹ ਘੱਟ ਕਰੋ, ਟੈਕਸ ਘੱਟ ਕਰੋ ਲੋਕਾਂ ਤੋਂ, ਵੀ ਲੋਕ ਬਹੁਤ ਔਖੇ ਨੇ। ਔਰ ਅਗਲੀ ਗੱਲ ਕਿ ਜਿਹੜੀ ਆਪਾਂ ਕਹਿੰਦੇ ਵੀ ਸ਼ਹੀਦੀ ਉਹਨਾਂ ਦੀ ਅਰਜਨ ਦੇਵ ਜੀ ਜੋ ਆਪਾਂ ਪੜ੍ਹਾ ਆਪਾਂ ਨੂੰ ਪੜ੍ਹਾਇਆ ਜਾਂਦਾ ਹੈ, ਉਹਦੇ 'ਚ ਇਹ ਗੱਲਾਂ ਪੜ੍ਹਾਈਆਂ ਜਾਂਦੀਆਂ ਵੀ ਕਿਉਂ ਸ਼ਹੀਦ ਹੋਏ ਸੀ। ਉਹ ਇਸ ਕਰਕੇ ਸ਼ਹੀਦ ਹੋਏ ਸੀ ਜੀ, ਉਹਦਾ ਜਿਹੜਾ ਭਰਾ ਸੀ ਪ੍ਰਿਥਵੀ ਚੰਦ, ਉਹਨੂੰ ਗੱਦੀ ਨਹੀਂ ਦਿੱਤੀ, ਇਸ ਕਰਕੇ ਉਹ ਉਹਨੇ ਭੜਕਾਇਆ, ਜਹਾਂਗੀਰ ਨੂੰ ਭੜਕਾਤਾ ਜੀ। ਜਾਂ ਇੱਕ ਚੰਦੂ ਸ਼ਾਹ ਜਿਹੜਾ ਆਪਣੀ ਲੜਕੀ ਦਾ ਵਿਆਹ ਕਰਨਾ ਚਾਹੁੰਦਾ ਸੀਗਾ ਅਰਜਨ ਦੇਵ ਜੀ ਦੇ ਲੜਕੇ ਨਾਲ, ਉਹਨੇ ਇਨਕਾਰ ਕੀਤਾ, ਤਾਂ ਕਰਕੇ ਸ਼ਹੀਦ ਹੋ ਗਈ। ਅਸਲ ਦੇ ਵਿੱਚ ਸਮਝਣ ਵਾਲੀਆਂ ਗੱਲਾਂ ਕੀ, ਅਸਲ ਕਾਰਨ ਕੀ ਸੀ? ਅਸਲ ਕਾਰਨ ਇਹ ਸੀ ਕਿ ਉਸ ਸਮੇਂ ਲੋਕ ਜਿਹੜੇ ਨੇ ਮੁਜ਼ਾਹਰੇ, ਆਮ ਲੁੱਟੇ ਜਾਂਦੇ ਲੋਕ, ਉਹ ਇੱਕ ਉਦਾਂ ਦੀ ਲਹਿਰ ਬਣ ਰਹੀ ਸੀ। ਤਾਂ ਉਹ ਕਿਹਦੇ ਦੁਆਲੇ ਸੀ? ਇੱਕ ਤਰ੍ਹਾਂ ਦਾ ਗੁਰੂ ਅਰਜਨ ਦੇਵ ਜੀ ਉਹਨਾਂ ਦੇ ਆਗੂ ਦੇ ਤੌਰ ਤੇ ਸੀ ਉਸ ਸਮੇਂ। ਪੰਜਵੇਂ ਗੁਰੂ ਦੀ ਸ਼ਹੀਦੀ ਦੀ ਮੈਂ ਗੱਲ ਕਰ ਰਿਹਾ। ਤਾਂ ਉਦੋਂ ਜਹਾਂਗੀਰ ਕੋਲੇ, ਜਹਾਂਗੀਰ ਨੇ ਲਿਖਿਆ ਆਪਦੀ ਉਹ ਜੀਵਨੀ ਦੇ ਵਿੱਚ ਕਿ ਇੱਕ ਸਟੇਟ ਦੇ ਵਿੱਚ ਇੱਕ ਸਟੇਟ ਪੈਦਾ ਹੋ ਰਹੀ ਹੈ। ਜਾਣੀ ਗੁਰੂ ਅਰਜਨ ਦੇਵ ਜੀ ਨੂੰ ਸੱਚੇ ਪਾਤਸ਼ਾਹ ਕਹਿਣ ਲੱਗੇ ਕਿ ਟਰੂ ਕਿੰਗ ਤਾਂ ਇਹੀ ਆ ਬਈ। ਜੇ ਕਿਸੇ ਲੋਕਾਂ ਦੇ ਝਗੜੇ ਹੁੰਦੇ ਤਾਂ ਉਹ ਝਗੜੇ ਕੌਣ ਹੱਲ ਕਰਦਾ? ਮੁਗਲ ਨਹੀਂ ਹੱਲ ਕਰਦੇ ਸੀ, ਉਹਨਾਂ ਕੋਲੇ ਨਹੀਂ ਲੋਕ ਜਾਂਦੇ ਸੀਗੇ। ਉਹ ਕਿਹਦੇ ਕੋਲੇ ਜਾਂਦੇ ਸੀ? ਉੱਥੇ ਪਿੰਡਾਂ ਦੇ ਵਿੱਚ ਮਸੰਦ ਸੀਗੇ ਉਦੋਂ, ਮਸੰਦਾਂ ਕੋਲੇ ਲੋਕ, ਮੰਨ ਲਓ ਕਿਸੇ ਦਾ ਝਗੜਾ ਹੋ ਗਿਆ ਪਿੰਡ ਦੇ ਵਿੱਚ, ਤਾਂ ਉਹਨਾਂ ਨੇ ਜਿਹੜਾ ਮੁਗਲਾਂ ਦਾ ਪ੍ਰਸ਼ਾਸਨ ਸੀ ਉਹਦੇ ਕੋਲੇ ਗੱਲ ਨਹੀਂ ਕੋਈ ਕਰਨੀ ਸੀ। ਉਹ ਕੌਣ ਹੱਲ ਕਰਦਾ ਸੀਗਾ? ਜਿਹੜੇ ਗੁਰੂਆਂ ਦੇ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਪਿੰਡਾਂ ਦੇ ਵਿੱਚ ਕੌਣ ਸੀਗੇ? ਮਸੰਦ ਸੀ। ਉਹਨਾਂ ਕੋਲੇ ਝਗੜੇ ਜਾਣ ਲੱਗੇ, ਉਹ ਹੱਲ ਕਰਨ ਲੱਗੇ। ਜੇ ਕੋਈ ਸਮਝੌਤਾ ਨਾ ਹੁੰਦਾ ਫਿਰ ਉਹ ਕਿਹਦੇ ਦਰਬਾਰ ਚ ਆਉਂਦੇ? ਫਿਰ ਉਹ ਗੁਰੂ ਅਰਜਨ ਦੇਵ ਜੀ ਦੇ ਕੋਲੇ ਆਉਂਦੇ, ਠੀਕ ਹੈ। ਤਾਂ ਜਿਹੜਾ ਉਹ ਧਨ ਇਕੱਠਾ ਕਰਨ ਦਾ ਵੀ ਸਾਰਾ ਉਹ ਹੋ ਗਿਆ, ਮਸੰਦ ਦਸਵਾਂ ਦਸੌਂਧ ਲੋਕਾਂ ਤੋਂ ਲੈ ਕੇ ਆਉਂਦੇ। ਤਾਂ ਇਸ ਗੱਲ ਦੀਆਂ ਜਦੋਂ ਉੱਪਰ ਤੱਕ ਰਿਪੋਰਟਾਂ ਗਈਆਂ ਵੀ ਇੱਥੇ ਇੱਕ ਅਰਜਨ ਦੇਵ ਜੀ, ਗੁਰੂ ਅਰਜਨ ਦੇਵ ਜਿਹੜਾ ਆਪਦੇ ਆਪ ਨੂੰ ਕਹਿੰਦੇ ਆ ਉਹ ਹੈ, ਔਰ ਉਹਦੇ ਨਾਲ ਲੋਕ ਜਿਹੜੇ ਹੈਗੇ ਆ ਉਹ ਸਾਰੇ ਜੁੜ ਗਏ ਨੇ, ਤੇ ਉੱਥੇ ਹੀ ਸਾਰੇ ਸਮਝੌਤੇ ਕਰਾ ਰਿਹਾ, ਉੱਥੇ ਉਹਨਾਂ ਦਾ ਵਿੱਤ ਵਿਭਾਗ ਬਣਿਆ ਹੋਇਆ, ਤੇ ਇੱਕ ਸਰਕਾਰ ਦੇ ਅੰਡਰ ਇੱਕ ਸਰਕਾਰ ਹੋਰ ਚਾਲੂ ਹੋ ਗਈ ਆ। ਇਸ ਕਰਕੇ।
ਸ਼ਹੀਦੀ ਹੋਈ ਉਹਨਾਂ ਦੀ। ਔਰ ਉਹ ਤਤਕਾਲ ਕਾਰਨ ਕੀ ਬਣਿਆ ਕਿ ਜਹਾਂਗੀਰ ਦਾ ਜਿਹੜਾ ਲੜਕਾ ਹੈਗਾ ਖੁਸਰੋ, ਵੀ ਉਹਨੇ ਬਗਾਵਤ ਕੀਤੀ ਹੈਗੀ ਆ, ਵੀ ਉਹਨੇ ਜਿਹੜਾ ਗੁਰੂ ਅਰਜਨ ਦੇਵ ਜੀ ਹੈਗਾ ਉਹਨੇ ਉਹਦੀ ਸਹਾਇਤਾ ਕੀਤੀ, ਸਹਾਇਤਾ ਕੀਤੀ ਉਹਦੀ, ਇਸ ਕਰਕੇ ਗੁਰੂ ਅਰਜਨ ਦੇਵ ਜੀ ਦੀ ਮਤਲਬ ਉਹਨੂੰ ਗ੍ਰਿਫਤਾਰ ਕੀਤਾ, ਉਹਦੀ ਸ਼ਹੀਦੀ ਕੀਤੀ। ਕਾਰਨ ਇਹ ਬਣਾਇਆ ਗਿਆ, ਪਰ ਅਸਲ ਕਾਰਨ ਕੀ ਸੀਗਾ? ਅਸਲ ਕਾਰਨ ਇਹ ਸੀਗਾ ਸਟੇਟ ਵਿਦਇਨ ਸਟੇਟ ਹੋ ਗਿਆ ਸੀ।